ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆ ਮੈਂ ਡੋਂਗਾ ਜਿਹਾ ਕੀ ਚੱਕਿਆ ਹੋਇਆ ਹੈ? ਅੱਜ ਆਪਾਂ ਕਰਨ ਲੱਗੇ ਹਾਂ ਵਾਇਰਲ ਵਾਲਾ ice facial, ਠੀਕ ਹੈ ਜੀ। ਇਹ ਬਹੁਤ ਹੀ ਵਾਇਰਲ ਹੋ ਰਿਹਾ ਹੈ ਤੇ ਮੈਂ ਸੋਚਿਆ ਕਿਉਂ ਨਾ ਇਹਨੂੰ ਕਰੀਏ, ਠੀਕ ਹੈ। ਤੇ ਆਪਾਂ 10 ਸੈਕਿੰਡ ਫੇਸ ਇਹ ਆਈਸ ਵਾਲੇ ਟੱਬ 'ਚ ਮਤਲਬ ਡੁਬੋ ਕੇ ਰੱਖਣਾ ਹੈ, ਠੀਕ ਹੈ। ਇਹਦੇ ਨਾਲ ਆਪਾਂ ਨੂੰ ਕੀ ਬੈਨੀਫਿਟ ਹੋਊਗਾ? ਇੱਕ ਤਾਂ ਤੁਸੀਂ ਦੇਖਿਆ ਹੋਣਾ ਵੱਡੇ ਵੱਡੇ ਸਟਾਰ ਵੀ ਇਹ ਵਾਲਾ ਫੇਸ਼ੀਅਲ ਕਰਦੇ ਨੇ, ਹੈ ਨਾ? ਤੇ ਮੈਂ ਸੋਚਿਆ ਕਿਉਂ ਨਾ ਇਹ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਜਾਵੇ। ਮੈਂ ਗਰਮੀਆਂ 'ਚ ਜ਼ਿਆਦਾਤਰ ਇਹਨੂੰ ਕਾਫੀ ਵਾਰ ਕੀਤਾ ਹੈ ਤੇ ਸੋਚਿਆ ਅੱਜ ਵੀਡੀਓ ਰਾਹੀਂ ਵੀ ਤੁਹਾਨੂੰ ਮੈਂ ਦਿਖਾ ਦੇਵਾਂ। ਇਹ ਜਿਹੜਾ ice facial ਹੈ, ਜਿਹੜੇ ਆਪਣੇ ਖੱਡੇ ਹੁੰਦੇ ਨੇ, ਬਹੁਤ ਸਾਰੇ ਓਪਨ ਪੋਰਸ ਹੁੰਦੇ ਨੇ ਨਾ, ਉਹ ਕਿੰਨੇ ਭੈੜੇ ਲੱਗਦੇ ਨੇ। ਜੇ ਆਪਾਂ ਇਹਨੂੰ ਰੈਗੂਲਰ ਬੇਸ 'ਤੇ ਕਰਦੇ ਹਾਂ ਤਾਂ ਜਿਹੜੇ ਆਪਣੇ ਉਹ ਪੋਰਸ ਨੇ, ਖੱਡੇ ਨੇ, ਉਹ ਨਾ ਬੰਦ ਹੋਣੇ ਸ਼ੁਰੂ ਹੋ ਜਾਂਦੇ ਨੇ, ਠੀਕ ਹੈ। ਤੇ ਜਿਹਦੇ ਨਾਲ ਜੇ ਆਪਾਂ ਮੇਕਅਪ ਵਗੈਰਾ ਕਰਦੇ ਹਾਂ ਤਾਂ ਆਪਣੇ ਫੇਸ 'ਤੇ ਉਹ ਮੇਕਅਪ ਵਧੀਆ ਸਟੇਅ ਕਰਦਾ, ਟਿਕਦਾ ਹੈ ਨਾ ਜ਼ਿਆਦਾ ਟਾਈਮ ਤੱਕ, ਤੇ ਸਕਿੰਨ ਵੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ, ਫਰੈਸ਼ ਲੱਗਦੀ ਹੈ, ਤੇ ਉਹ ਜਿਵੇਂ ਖਰਾਬ ਜਿਹਾ ਹੋ ਜਾਂਦਾ ਮੇਕਅਪ, ਉਵੇਂ ਦਾ ਨਹੀਂ ਲੱਗਦਾ। ਇਹ ਫੇਸ਼ੀਅਲ 'ਤੇ ਨਾ ਤਾਂ ਕੋਈ ਪੈਸਾ ਲੱਗਣਾ, ਕੁਛ ਵੀ ਨਹੀਂ ਲੱਗਣਾ। ਜੇ ਤੁਸੀਂ ਫੇਸ ਨਹੀਂ ਡਿਪ ਕਰ ਸਕਦੇ ਤਾਂ ਤੁਸੀਂ ਆਈਸ ਵੀ ਆਪਣੇ ਫੇਸ 'ਤੇ ਰਬ ਕਰ ਸਕਦੇ ਹੋ, ਜਿਵੇਂ ਮੈਂ ਇਹਦੇ 'ਚ ਕੱਢ ਕੇ ਰਬ ਕਰ ਰਹੀ ਸੀ, ਹੈ ਨਾ, ਤੇ ਉਵੇਂ ਵੀ ਆਪਾਂ ਕਰ ਸਕਦੇ ਹਾਂ। ਜੇ ਫੇਸ ਡਿਪ ਕਰ ਲਓ ਤਾਂ ਉਹ ਵੀ ਕਰ ਸਕਦੇ ਹੋ ਤੁਸੀਂ। ਇਹਦਾ ਬਹੁਤ ਹੀ ਵਧੀਆ ਰਿਜ਼ਲਟ ਆਉਂਦਾ ਜੇ ਤੁਸੀਂ ਇਹਨੂੰ ਰੈਗੂਲਰ ਬੇਸ 'ਤੇ ਕਰੋਗੇ। ਖੱਡੇ ਜਿਹੜੇ ਹੁੰਦੇ ਨੇ ਤੁਹਾਡੇ ਓਪਨ ਪੋਰਸ, ਉਹ ਪੂਰੀ ਤਰ੍ਹਾਂ ਬੰਦ ਹੋ ਜਾਂਦੇ ਨੇ। ਮੇਕਅਪ ਬਹੁਤ ਵਧੀਆ ਆਉਂਦਾ ਹੈ, ਮਤਲਬ ਹੈ ਨਾ, ਵਧੀਆ ਟਿਕਦਾ ਹੈ, ਕਾਫੀ ਟਾਈਮ ਤੱਕ ਟਿਕਿਆ ਰਹਿੰਦਾ। ਤੁਹਾਨੂੰ ਬਹੁਤ ਹੀ ਵਧੀਆ ਇਹਦੇ ਰਿਜ਼ਲਟ ਮਿਲਦੇ ਨੇ। ਯੂਜ਼ ਕਰਕੇ ਜ਼ਰੂਰ ਦੇਖਿਓ, ਟਰਾਈ ਜ਼ਰੂਰ ਕਰਿਓ ਇਹਨੂੰ, ਹੈ ਨਾ। ਤੇ ਬਹੁਤ ਹੀ ਵਧੀਆ ਵੀਡੀਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਲਈ ਬਸ ਇੰਨਾ ਹੀ। ਸਤਿ ਸ਼੍ਰੀ ਅਕਾਲ ਜੀ।